ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਇਹ ਤਸਵੀਰਾਂ ਹੈ ਖਰੜ ਦੀਆਂ। ਖਰੜ ਦੇ ਓਵਰਬ੍ਰਿਜ ਤੇ ਖੜੇ ਇੱਕ ਟਰੱਕ ਨੂੰ ਤਕਰੀਬਨ ਰਾਤ 12 ਵਜੇ ਦੇ ਕਰੀਬ ਅੱਗ ਲੱਗੀ ਹੈ ਅਤੇ ਅੱਗ ਇੰਨੀ ਭਿਆਨਕ ਸੀ ਕਿ ਅੱਗ ਦੀਆਂ ਲਪਟਾਂ ਦੂਰ-ਦੂਰ ਤੱਕ ਦਿਖਾਈ ਦੇ ਰਹੀਆਂ ਸਨ ਅਤੇ ਲੋਕਾਂ ਦੀ ਭੀੜ ਵੀ ਇਕੱਠੀ ਹੋਈ ਹੋਈ ਸੀ ਅਤੇ ਜਿਸ ਨੂੰ ਜੋ ਵੀ ਸਮਾਨ ਮਿਲਦਾ ਸੀ, ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਤਕਰੀਬਨ ਅੱਧੇ ਘੰਟੇ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਗੱਡੀ ਵੀ ਇੱਥੇ ਪੁੱਜੀ, ਜਿਸ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਲੋਕ ਇੱਥੇ ਖੜੇ ਰਹੇ ਅਤੇ ਟਰੱਕ ਨੂੰ ਜਲਦਾ ਹੋਇਆ ਦੇਖਦੇ ਰਹੇ। ਰਾਹਗੀਰ ਮੁਤਾਬਿਕ ਇਸ ਖੜੇ ਟਰੱਕ ਦੇ ਵਿੱਚ ਇੱਕ ਕਾਰ ਦੀ ਟੱਕਰ ਹੋਈ ਸੀ, ਜਿਸ ਤੋਂ ਕੁਝ ਦੇਰ ਬਾਅਦ ਇਸ ਟਰੱਕ ਨੂੰ ਅੱਗ ਵੀ ਲੱਗੀ ਹੈ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਕਿ ਅੱਗ ਕਿਵੇਂ ਲੱਗੀ ਹੈ, ਪਰ ਅੱਗ ਇੰਨੀ ਭਿਆਨਕ ਸੀ ਕਿ ਇਸ ਦੀਆਂ ਲਪਟਾਂ ਦੂਰ-ਦੂਰ ਤੱਕ ਦਿਖਾਈ ਦੇ ਰਹੀਆਂ ਸਨ ਅਤੇ ਲੋਕ ਜੋ ਤਕਰੀਬਨ ਰਾਤ 12 ਵਜੇ ਦੇ ਕਰੀਬ ਪੁਲ ਤੋਂ ਜਾ ਰਹੇ ਸਨ, ਉਹ ਖੜੇ ਵੀਡੀਓ ਵੀ ਬਣਾ ਰਹੇ ਸਨ ਤੇ ਉਹਨਾਂ ਵੱਲੋਂ ਇਹ ਵੀਡੀਓ ਭੇਜੀ ਗਈ ਹੈ। ਫਿਲਹਾਲ ਅੱਗ ਤੇ ਕਾਬੂ ਪਾ ਲਿੱਤਾ ਗਿਆ ਹੈ ਅਤੇ ਟਰੱਕ ਬਿਲਕੁਲ ਜਲ ਕੇ ਖਾਕ ਹੋ ਚੁੱਕਿਆ ਹੈ ਅਤੇ ਇਹ ਤਸਵੀਰਾਂ ਤੁਹਾਨੂੰ ਖਰੜ ਦੇ ਓਵਰ ਬ੍ਰਿਜ ਦੀਆਂ ਦਿਖਾ ਰਿਹਾ, ਜਿੱਥੇ ਕਿ ਰਾਤ ਤਕਰੀਬਨ 12 ਵਜੇ ਦੇ ਕਰੀਬ ਇੱਕ ਟਰੱਕ ਨੂੰ ਭਿਆਨਕ ਅੱਗ ਲੱਗੀ ਹੈ ਅਤੇ ਟਰੱਕ ਅੱਗ ਦੇ ਕਾਰਨ ਜਲ ਕੇ ਸੁਆਹ ਹੋ ਚੁੱਕਿਆ ਹੈ ਅਤੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਖਰੜ ਦੀਆਂ ਦਿਖਾ ਰਿਹਾ, ਜਿੱਥੇ ਕਿ ਇੱਕ ਟਰੱਕ ਨੂੰ ਅੱਗ ਲੱਗੀ ਹੈ ਅਤੇ ਫਾਇਰ ਬ੍ਰਿਗੇਡ ਦੀ ਗੱਡੀ ਤਕਰੀਬਨ ਅੱਧੇ ਘੰਟੇ ਤੋਂ ਬਾਅਦ ਇੱਥੇ ਪੁੱਜੀ ਅਤੇ ਅੱਗ ਤੇ ਕਾਬੂ ਵੀ ਪਾਇਆ ਗਿਆ ਹੈ। ਫਿਲਹਾਲ ਰਾਹਗੀਰਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਤਕਰੀਬਨ 11:54 ਮਿੰਟ ਤੇ ਇਹ ਟਰੱਕ ਨੂੰ ਅੱਗ ਲੱਗੀ ਹੈ ਅਤੇ ਅੱਗ ਦੀਆਂ ਲਪਟਾਂ ਦੂਰ-ਦੂਰ ਤੱਕ ਦਿਖਾਈ ਦੇ ਰਹੀਆਂ ਸਨ। ਨੁਕਸਾਨ ਟਰੱਕ ਦਾ ਕਾਫੀ ਜ਼ਿਆਦਾ ਹੋਇਆ ਹੈ ਅਤੇ ਜੋ ਟਰੱਕ ਚਾਲਕ ਸੀ, ਉਹ ਬਿਲਕੁਲ ਸੇਫ ਦੱਸਿਆ ਜਾ ਰਿਹਾ ਹੈ। ਹਾਲਾਂਕਿ ਪੁਲਿਸ ਵੱਲੋਂ ਇਸ ਸੰਬੰਧੀ ਹਜੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ।